ਅੰਮ੍ਰਿਤਸਰ ਦੇ ਰਮਦਾਸ ਅਧੀਨ ਆਉਂਦੇ ਪਿੰਡ ਘੋਨੇਵਾਲਾ ਵਿੱਚ ਦੋ ਧਿਰਾਂ ਵਿਚਾਲੇ ਖੂਨੀ ਝਗੜਾ ਹੋ ਗਿਆ। ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਇੱਕ ਪਰਿਵਾਰ ਪੰਚਾਇਤੀ ਨਿਬੇੜੇ ਦੀ ਉਡੀਕ 'ਚ ਆਪਣੇ ਘਰ ਬੈਠਾ ਸੀ ਅਤੇ ਦੂਸਰੀ ਧਿਰ ਵੱਲੋਂ ਬਾਰਾਂ ਤੋਂ ਪੰਦਰਾਂ ਹਮਲਾਵਰਾਂ ਦੇ ਨਾਲ ਉਹਨਾਂ ਦੇ ਘਰ 'ਚ ਦਾਖਲ ਹੋ ਕੇ ਹਮਲਾ ਕਰ ਦਿੱਤਾ ਅਤੇ ਪਰਿਵਾਰ ਦੀ ਬੁਰੀ ਤਰੀਕੇ ਕੁੱਟਮਾਰ ਕੀਤੀ, ਜਿਨ੍ਹਾਂ ਨੂੰ ਜ਼ਖਮੀ ਹਾਲਤ ਵਿੱਚ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪੀੜਤਾਂ ਨੇ ਨੇ ਕਿਹਾ ਕਿ ਦੂਜੀ ਧਿਰ ਵੱਲੋਂ ਉਹਨਾਂ ਦੀਆਂ ਔਰਤਾਂ ਦੇ ਨਾਲ ਵੀ ਬੁਰੀ ਤਰੀਕੇ ਕੁੱਟਮਾਰ ਕੀਤੀ ਗਈ ਹੈ। ਹਾਲਾਂਕਿ ਜਦੋਂ ਇਸ ਬਾਰੇ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ, ਜਾਂਚ ਪੂਰੀ ਹੋਣ ਤੋਂ ਬਾਅਦ ਹੀ media ਨੂੰ ਬਿਆਨ ਦਿੱਤਾ ਜਾਵੇਗਾ।
ਤੁਹਾਡਾ?
ਮੇਰਾ ਨਾਂ ਜੀ ਗੁਰਚਰਨ ਸਿੰਘ, ਪਿੰਡ ਘੋਨੇਵਾਲਾ ਜੀ।
ਤੇ ਕੀ ਗੱਲਬਾਤ ਹੋਈ ਅੱਜ ਤੁਸੀਂ ਹਸਪਤਾਲ ਦਾਖਲ ਹੋਏ ਹੋ, ਕੀ ਗੱਲ?
ਗੱਲਬਾਤ ਇੱਦਾਂ ਜੀ, ਅਸੀਂ ਸਾਡਾ ਮਾੜਾ ਮੋਟਾ ਚੱਲਦਾ ਸੀ ਆਪੋ 'ਚ ਝਗੜੇ ਦਾ, ਤੇ ਦਰਖਾਸ਼ਾਂ ਉਹਨਾਂ ਵੀ ਦਿੱਤੀ ਥਾਣੇ ਤੇ ਮੈਂ ਵੀ ਦੇ ਦਿੱਤੀ, ਤੇ ਆਂਦੇ ਵੀ ਬਹਿ ਕੇ ਤੁਹਾਡਾ ਪੰਚਾਇਤ ਦੇ ਵਿੱਚ ਨਿਬੇੜਿਆ ਜਾਏਗਾ। ਚਲੋ ਠੀਕ ਆ, ਅਸੀਂ ਇੰਤਜ਼ਾਰ ਕਰਦੇ ਹਾਂ, ਆਪੇ ਪੰਚਾਇਤ ਆਏਗੀ ਤੇ ਨਿਬੇੜ ਦੇਗੀ। ਉਹਨਾਂ ਨੇ ਅਜੇ ਦੋ ਤਿੰਨ ਦਿਨ ਦਾ ਟਾਈਮ ਦਿੱਤਾ। ਇਹਦੇ ਇੱਧਰੋਂ ਬੰਦੇ ਲਿਆਂਦੇ ਚੌਦਾਂ ਬਾਰਾਂ ਚੌਦਾਂ ਹੋਣਗੇ, ਪੰਦਰਾਂ, ਇਹ ਗਿਣਤੀ ਨਹੀਂ ਕੋਈ, ਉਹ ਤਾਂ ਬਾਰਾਂ ਚੌਦਾਂ ਜ਼ਰੂਰ ਹੋਣਗੇ। ਨਾਲ ਘਰ ਦੇ ਬੰਦੇ ਚਾਰ, ਮੈਂ ਉਹਨਾਂ ਨੂੰ ਪਛਾਣਦਾ, ਬਾਕੀ ਬੰਦੇ ਅਣਪਛਾਤੇ, ਮੂੰਹ ਬੱਧੇ ਸੀ। ਤੇ ਸਾਡਾ ਗੇਟ ਗੂਟ ਸਾਰਾ ਢਾਹ ਤਾ, ਕੰਧਾਂ ਸਾਡੀਆਂ ਢਾਹਤੀਆਂ, ਤੇ ਉਹਨਾਂ ਇੰਨਾ ਕੁ ਮਾਰਿਆ ਜ਼ਿਆਦਾ ਮੈਨੂੰ, ਤੇ ਮੇਰੇ ਘਰ ਦੇ ਗਾਂਹ ਹੋਏ ਤੇ ਘਰਦਿਆਂ ਦੇ ਉੱਤੇ ਵੀ ਉਹਨਾਂ ਨੇ ਉਹੀ ਕੰਮ ਕੀਤਾ। ਸਾਡੀ ਨੂੰਹ ਰਾਣੀ ਸੀ, ਉਹ ਛਡਾਉਣ ਲੱਗੀ, ਵੀਡੀਓ ਬਣਾਉਂਦੀ ਸੀ, ਉਹਦਾ ਮੋਬਾਇਲ ਵੀ ਖੋਹ ਕੇ ਲੈ ਗਏ ਤੇ ਇੱਕ ਚੈਨੀ ਉਹਦੀ ਲੈ ਗਏ। ਉਹ ਭੁੰਜੇ ਡਿੱਗ ਪਈ ਘੁਲਤਿਆਂ ਜਦੋਂ ਚਪੇੜਾਂ ਮਾਰੀਆਂ ਤੇ ਉਹ ਲੈ ਗਏ ਨੇ।
ਉਹ ਪਾਪਾ ਜੀ, ਪਹਿਲੇ ਤਿਆਰੀ ਚਾਹੀ ਜਿਸ ਤਰ੍ਹਾਂ ਤੁਸੀਂ ਕਹਿੰਦੇ ਸਮਾਨ ਸਮੂਨ, ਅਹ,
ਹਾਂਜੀ ਹਾਂਜੀ, ਉਹਨਾਂ ਕੋਲ ਦਾਤਰ ਸੀ ਤੇ ਡੰਡੇ ਫੜੇ ਸੀ ਮੋਟੇ ਮੋਟੇ।
ਹੂੰ ਹੂੰ
ਉਹ ਪਹਿਲੋਂ ਤਿਆਰੀ 'ਚ ਆਏ ਸਨ ਤੇ ਪਤਾ ਨਹੀਂ ਆਪਣੇ ਘਰ ਬਹਿ ਕੇ ਤੇ ਚਾਹ ਪਾਣੀ ਪੀਣ ਡਏ ਹਾਂ।
ਹੂੰ
ਸਾਨੂੰ ਕੀ ਪਤਾ ਵੀ ਸਾਡੇ ਨਾਲ ਇੰਨਾ ਝਗੜਾ ਕਰ ਦੇਣਾ ਸੀ, ਤਾਂ ਉਸ ਤਰ੍ਹਾਂ ਹੀ ਕੋਈ ਆਏ ਨੇ। ਜਦੋਂ ਉਹਨਾਂ ਕੰਧਾਂ ਸਾਡੀਆਂ ਢਾਉਣੀਆਂ ਸ਼ੁਰੂ ਕੀਤੀਆਂ ਤੇ ਫਿਰ ਮੈਂ ਗਾਂਹ ਹੋਇਆ ਥਾ, ਥੋੜ੍ਹਾ ਜਿਹਾ ਹੋਇਆ, ਉਹਨਾਂ ਖਿੱਚ ਲਿਆ ਕੰਧ ਦੇ ਉੱਤੋਂ ਦੀ, ਬਾਹਰ ਕੱਢ ਦਿੱਤਾ। ਬਾਹਰ ਫਿਰ ਲੜਾਈ ਸਾਡੀ ਬਾਹਰ ਹੀ ਉਹਨਾਂ ਕੁੱਟਿਆ ਮਾਰਿਆ।
ਤੇ ਪਾਪਾ ਜੀ, ਤੁਸੀਂ ਘਰ ਦੇ ਵਿੱਚ ਕਿੰਨੇ ਜਣੇ ਸੀ ਜਦੋਂ ਅਹ, ਗੱਲਬਾਤ ਹੋਈ? ਤੁਸੀਂ ਘਰ 'ਚ ਕਿੰਨੇ ਜਣੇ ਹੈਗੇ ਸੀ?
ਅਸੀਂ ਜੀ ਤਿੰਨ ਜਣੇ ਹਾਂ, ਮੇਰੀ ਘਰ ਦੀ ਤੇ ਮੈਂ ਤੇ ਮੇਰੀ ਨੂੰਹ ਸੀ।
ਹੂੰ
ਬੱਚਾ ਸਾਡਾ ਕੰਮ ਤੇ ਜਾਂਦਾ, ਦਿਹਾੜੀ ਕਰਦਾ, ਉਹ ਦਿਹਾੜੀ ਤੇ ਗਿਆ ਹੋਇਆ ਸੀ।
ਹੂੰ ਤੇ ਕਿੰਨਾ ਕਿੰਨਾ ਦਾ ਸੱਟਾਂ ਹੁਣ ਲੱਗੀਆਂ ਸੀ?
ਸੱਟਾਂ ਲੱਗੀਆਂ ਸਾਡੇ ਮੇਰੇ ਘਰਦਿਆਂ ਦੇ ਜ਼ਿਆਦਾ ਤੇ ਮੇਰੇ ਸਾਡੀ ਨੂੰਹ ਰਾਣੀ ਦੇ ਡੰਡੇ ਡੁੰਡੇ ਮਾਰੇ ਸੀ। ਉਹ ਫਿਰ ਉਹਨਾਂ ਨੂੰ ਹੋਰ ਹਸਪਤਾਲ 'ਚ ਉਹਨਾਂ ਨੇ ਦਵਾਈ ਦਵਾਈ ਵੀ ਪ੍ਰਾਈਵੇਟ ਹੈ, ਜਨਾਨੀ ਆ ਵਿੱਚ ਕੋਈ ਹੋਣਗੇ।
ਕੋਈ ਪਹਿਲੇ ਕੋਈ ਕੋਲ ਕਾਲ ਕੋਈ ਆਈ ਹੋਵੇ ਜਾਂ ਕੋਈ ਤੁਹਾਨੂੰ ਹੋਰ ਕੁਝ ਕਿਹਾ ਹੋਵੇ ਉਹਨਾਂ ਨੇ?
ਨਹੀਂ, ਕਾਲ ਨਹੀਂ ਸਾਨੂੰ ਆਈ, ਸਾਨੂੰ ਇਹੋ ਹੀ ਧਮਕੀ ਦੇ ਗਿਆ ਆਣ ਕੇ ਬੂਹੇ ਗਾੜੀ ਸਾਡੇ ਵੀ ਲੱਕੜਾਂ ਹਾਂ ਬਾਲਣ ਤਿਆਰ ਰੱਖਿਆ ਤੁਹਾਡੇ ਲਈ, ਤੁਹਾਨੂੰ ਹੁਣ ਫੂਕਣਾ ਆਇਆ ਸੀ ਇਹ।
ਹੂੰ ਕੀ ਹੂੰ ਤੁਸੀਂ ਇਹਦੇ ਬਾਰੇ ਕੰਪਲੇਂਟ ਦਿੱਤੀ ਪੁਲਿਸ ਨੂੰ?
ਹਾਂਜੀ।
ਤੇ ਕੀ ਮੰਗ ਕਰਦੇ ਹੋ ਪਾਪਾ ਜੀ?
ਅਸੀਂ ਮੰਗ ਕਰਨੇ ਜੀ ਇਨਸਾਫ ਚਾਹੀਦਾ, ਗਰੀਬ ਬੰਦੇ ਆ।
ਹੂੰ।
ਤੇ ਇਨਸਾਫ ਮਿਲਣਾ ਚਾਹੀਦਾ। ਜੇ ਅਸੀਂ ਗਲਤ ਹਾਂ, ਸਾਨੂੰ ਗਲਤ ਆਖਿਆ ਜਾਵੇ, ਜੇ ਨਹੀਂ ਅਸੀਂ ਗਲਤ ਤੇ ਫਿਰ ਸਾਡੇ ਕੋਲ ਇਨਸਾਫ ਦਿੱਤਾ ਜਾਵੇ ਸਾਨੂੰ।
ਹੂੰ। ਜਿਵੇਂ ਤੁਸੀਂ ਕਹਿੰਦੇ ਪੰਚਾਇਤ ਦੇ ਵਿੱਚ ਲਿਖਿਆ ਲਿਖਤ ਅ, ਸਾਡਾ ਰਾਜੀਨਾਮਾ ਹੋਣਾ ਸੀ, ਤੇ ਉਹ ਪ੍ਰਸ਼ਾਸਨ ਨੂੰ ਵੀ, ਪੁਲਿਸ ਪ੍ਰਸ਼ਾਸਨ ਕੋਲ ਵੀ ਗਈ ਤੁਹਾਡੀ?
ਹਾਂਜੀ ਹਾਂਜੀ, ਪੁਲਿਸ ਪ੍ਰਸ਼ਾਸਨ ਨੂੰ ਦਰਖਾਸਤ ਦਿੱਤੀ ਆ।
ਹੂੰ।
ਪੁਲਿਸ ਆਂਦੇ ਵੀ ਇਹ ਆਂਦੇ ਰਹੇ ਨਹੀਂ, ਚਲੋ ਕੋਈ ਨਹੀਂ, ਆ ਜਾਂਦੇ ਆ ਜਾਂਦੇ, ਨਿਬੇੜ ਦਿੰਦੇ ਆ, ਕੋਈ ਗੱਲ ਨਹੀਂ।
ਹੂੰ।
ਤੇ ਉਹਨਾਂ ਪਹਿਲਾਂ ਹੀ ਸਾਡੇ ਤੇ ਹੱਲਾ ਬੋਲ ਦਿੱਤਾ।
ਹੂੰ, ਮੈਂ ਤੁਸੀਂ ਪਹਿ
ਇੱਕ ਵੀਡੀਓ ਦੇ ਵਿੱਚ ਉਹਨਾਂ ਬੋਲਿਆ ਵੀ ਆ ਵੀ ਕਦੋਂ ਨਾਂ ਲਏ ਕਿਸੇ ਬੰਦੇ ਦਾ ਮੈਨੂੰ ਵੀ ਆਹ ਕਰਦੇ ਤੂੰ ਤਗੜੇ ਹੋ ਜਾਓ, ਅਸੀਂ ਤੁਹਾਡੇ ਨਾਲ ਆ।
ਹੂੰ। ਹੂੰ।
ਨਾਂ ਨਹੀਂ ਮੈਂ ਲੈਣਾ ਚਾਹੁੰਦਾ, ਕਿਉਂ ਸ਼ਾਨ ਦੇ ਬਰਖਲਾਫ ਕਿਸੇ ਦੇ ਬੋਲਣਾ।
ਹੂੰ। ਹੂੰ।
ਉਹ ਵੀਡੀਓ ਦੇ ਵਿੱਚ ਹੈਗਾ ਸਾਡੇ ਕੋਲ, ਜਿਹੜਾ ਮੋਬਾਈਲ ਖੋਹ ਕੇ ਖੜਿਆ, ਉਹ ਮੋਬਾਈਲ ਦੇ ਦੇਣ ਤੇ ਉਹਦੇ ਵਿੱਚ ਵੀਡੀਓ ਹੀ ਦੱਸ ਦੇਗੀ ਸਾਰਾ ਕੁਛ।
ਹੂੰ। ਹੂੰ। ਹੁਣ ਸ- ਉਹ ਤੁਹਾਡੇ ਕੋਲ ਪੁਲਿਸ ਇੱਥੇ ਆਈ ਕੋਈ ਤੁਹਾਡਾ ਬਿਆਨ ਵਗੈਰਾ ਲੈਣ ਕੋਈ?
ਹਾਂਜੀ, ਪੁਲਿਸ ਵਾਲਾ ਅਫਸਰ ਆਇਆ, ਬਿਆਨ ਲਿਖ ਕੇ ਸਾਡੇ ਲੈ ਗਿਆ।
ਹੂੰ। ਹੂੰ।
ਜਿੱਦਣ ਸਾਨੂੰ ਉੱਥੋਂ ਲਿਆਂਦਾ ਚੁੱਕ ਕੇ, ਉੱਦਣ ਸਾਡੇ ਕੋਲ ਕੋਇਆ ਬੋਲਿਆ ਨਹੀਂ ਜਾਂਦਾ।
ਹੂੰ।
ਆਹ ਤੇ ਥੋੜ੍ਹੀ ਜਿਹੀ ਹੋਸ਼ ਆ ਗਈ ਆ ਸਾਨੂੰ ਹੁਣ, ਤੇ ਟੀਕੇ ਟਾਕੇ ਲਾਏ ਆ ਤੇ ਅਰਮਾਨ ਆ, ਹੁਣ ਅਸੀਂ ਬੋਲ ਸਕਦੇ ਆ।
ਹੂੰ।
ਹਾਂਜੀ।
ਕੀ ਨਾਂ ਜੀ ਤੁਹਾਡਾ?
ਹਰਜਿੰਦਰ ਕੌਰ।
ਤੇ ਕੀ ਗੱਲਬਾਤ ਹੋਈ?
ਕੁਛ ਨਹੀਂ ਸਾਨੂੰ ਗੱਲ ਸਾਡੇ ਨਾਲ ਹੋਈ।
ਹੂੰ।
ਸਾਨੂੰ ਘਰੇ ਆਣ ਕੇ ਪੈ ਗਏ ਨੇ ਤੇ ਮੈਂ ਆਪਣੇ ਘਰ ਵਾਲੇ ਨੂੰ ਛਡਾਉਣ ਗਾਂਹ ਹੋਈ, ਉਹਨਾਂ ਮੈਨੂੰ ਸੁੱਟ ਕੇ ਉੱਤੇ ਟਰੈਕਟਰ ਚਾੜ੍ਹ ਦਿੱਤਾ ਮੇਰੇ।
ਹੂੰ। ਹੂੰ।
ਆਂਦੇ ਬੰਦਾ ਆਂਦਾ ਅੱਜ ਮੁਕਾ ਦਿਓ ਕੰਮ ਇਹ, ਅੱਜ ਮੁਕਾ ਕੇ ਹੀ ਜਾਣਾ।
ਹੂੰ।
ਉਹਨਾਂ ਕਈਆਂ ਨੇ ਵਿੱਚੋਂ ਆਖਿਆ ਵੀ ਮਾਤਾ ਮੁੱਕ ਗਈ ਆ, ਮੁੱਕ ਗਈ ਆ, ਟਰੈਕਟਰ ਪਿੱਛੇ ਕਰ ਲਓ, ਨਹੀਂ ਸੀ ਕਰਦੇ। ਪਤਾ ਨਹੀਂ ਮੈਂ ਬੇਹੋਸ਼ ਹੋ ਗਈ, ਸਿਰ 'ਚ ਦਾਤਰ ਮਾਰੀ ਗਏ ਮੇਰੇ 'ਚ। ਸਿਰ ਨਹੀਂ ਮੇਰਾ ਕੰਮ ਕਰਦਾ, ਪਤਾ ਨਹੀਂ ਕੀ ਹੋ ਗਿਆ।
ਮਾਤਾ ਜੀ, ਕਿਸ ਤਰ੍ਹਾਂ ਦੀ ਪ੍ਰਸ਼ਾਸਨ ਕੋਲੋਂ ਅਹ, ਕਾਰਵਾਈ ਚਾਹੁੰਦੇ ਹੋ?
ਅਸੀਂ ਤੇ ਇਨਸਾਫ ਹੀ ਮੰਗਦੇ ਹਾਂ, ਅਸੀਂ ਤੇ ਕਿਸੇ ਨਾਲ ਲੜਾਈ ਕਰਕੇ ਖੁਸ਼ ਹੀ ਨਹੀਂ।
ਹੂੰ।
ਅਸੀਂ ਤੇ ਇਹੋ ਇਨਸਾਫ ਹੀ ਮੰਗਦੇ ਹਾਂ, ਸਾਡੇ ਨਾਲ ਕਿਉਂ ਇਸ ਤਰ੍ਹਾਂ ਕੀਤਾ ਧੱਕਾ,
ਹੂੰ।
ਸਾਨੂੰ ਇਨਸਾਫ ਦਿੱਤਾ ਜਾਵੇ।
ਮਨਜਿੰਦਰ ਸਿੰਘ ਨਾਂ ਜੀ ਮੇਰਾ, ਮੇਰੇ ਫਾਦਰ ਸਾਹਿਬ ਹੈ ਜੀ।
ਇਹ ਤੁਹਾਡੇ ਕੌਣ ਲੱਗੇ? ਹੂੰ, ਤੇ ਕੀ ਗੱਲਬਾਤ ਹੋਈ
ਗੱਲਬਾਤ ਸਰ ਕੁਛ ਨਹੀਂ, ਇਹ ਆਪਣੇ ਘਰ ਬੈਠੇ ਸੀ, ਉਹਨਾਂ ਨੇ ਆਣ ਕੇ ਲੜਾਈ ਝਗੜਾ ਇਹਨਾਂ ਨਾਲ ਕੀਤਾ ਵਾ, ਪੰਦਰਾਂ ਸੋਲਾਂ ਬੰਦੇ ਪੈ ਗਏ ਨੇ, ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਸੀ ਤੇ ਉਹਨਾਂ ਨੇ ਆਣ ਕੇ ਇਹਨਾਂ ਨਾਲ ਮਾਰਕੁੱਟ ਕੀਤੀ ਤੇ ਸੱਟਾਂ ਬਹੁਤ ਇਹਨਾਂ ਨੂੰ ਲਾਈਆਂ।
ਹੂੰ। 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 ਤੇ ਕੋਈ ਝਗੜੇ ਦਾ ਕਾਰਨ ਕੀ ਹੈ? ਜਿੱਦਾਂ ਕਹਿੰਦੇ ਕਿ ਪਹਿਲਾਂ ਵੀ ਕੋਈ ਤੁਹਾਡਾ ਕੋਈ ਅਹ, ਕੌਮ- ਰਾਜੀਨਾਮੇ ਦੀ ਕੋਈ ਗੱਲ?
ਕਾਰਨ ਸਰ ਜੀ ਕੁਛ ਨਹੀਂ, ਕੋਈ ਅਹ, ਮਤਲਬ ਇਹੋ ਜਿਹਾ ਕਾਰਨ ਵੱਡਾ ਨਹੀਂ ਹੈਗਾ। ਰਸਤੇ ਦਾ ਰਸਤਾ ਮੰਗਦੇ ਆ, ਰਸਤਾ ਜਿਹੜਾ ਕਾਗਜ਼ੀ ਕਾਰਵਾਈ ਤੇ ਰਸਤਾ ਬੰਦ ਆ ਉਹ ਅਸੀਂ ਛੱਡਦੇ ਆ, ਉਸ ਤੋਂ ਬਾਅਦ ਅਸੀਂ ਰਸਤਾ ਉਹ ਸਾਡੇ ਕੋਲ ਧੱਕੇ ਨਾਲ ਜਿਹੜਾ ਰਸਤਾ ਵਾ ਮੰਗ ਰਹੇ ਨੇ, ਉਹ ਅਸੀਂ ਸਰ ਜੀ ਕਿੱਦਾਂ ਛੱਡ ਸਕਦੇ ਆ?
ਹੂੰ। ਹੂੰ।
ਕਾਰਨ ਹੋਰ ਕੁਛ ਨਹੀਂ ਹੈ ਜੀ ਉਹਦਾ।
ਤੇ ਤੁਹਾਨੂੰ ਕੋਈ ਕਹਿੰਦੇ ਕੋਲ ਕਾਲ ਵੀ ਕੋਈ ਪਹਿਲੇ ਜਾਂ ਕੋਈ ਕੋਈ ਧਮਕੀ ਵਗੈਰਾ ਜਿਸ ਤਰ੍ਹਾਂ ਕਹਿੰਦੇ ਵੀ?
ਪਹਿਲਾਂ ਹਾਂਜੀ ਇਹਨਾਂ ਨੂੰ ਫਾਦਰ ਸਾਹਿਬ ਨੂੰ ਧਮਕੀ ਦੇ ਕੇ ਗਏ ਨੇ ਉਹ ਵੀ ਆਪਣਾ ਬਾਲਣ ਤਿਆਰ ਰੱਖੋ, ਕੋਈ ਗੱਲ ਨਹੀਂ, ਹੁਣ ਤੁਹਾਨੂੰ ਅਸੀਂ ਫੂਕਣਾ ਵਾ।
ਹੂੰ। ਹੂੰ।
ਤੇ ਇਹਨਾਂ ਨੇ ਇਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਪੁਲਿਸ ਕੰਪਲੇਨ ਕਰੋ, ਆਪਾਂ ਕਿਸੇ ਨਾਲ ਲੜਾਈ ਨਹੀਂ ਕਰਨੀ, ਆਪੇ ਜੋ ਸਰਕਾਰ ਕਰੇਗੀ ਸਾਨੂੰ ਮਨਜ਼ੂਰ ਹੈ।
ਹੂੰ। ਹੂੰ।
ਹਾਂਜੀ,
ਤੇ ਇਹ ਪਾਪਾ ਜੀ ਇਹ ਪਰਿਵਾਰ ਇਕੱਲੇ ਸੀ, ਉਹ ਪਹਿਲੇ ਤਿਆਰੀ ਵਿੱਚ ਆਏ ਸੀ ਜਿਸ ਤਰ੍ਹਾਂ ਪਾਪਾ ਜੀ?
ਸਾਰੇ ਜੀ ਸਾਰੇ ਤਿਆਰੀ ਚ ਆਏ ਸੀ, ਇਹਨਾਂ ਨੂੰ ਤਾਂ ਕੋਈ ਗੱਲ ਪਤਾ ਹੀ ਨਹੀਂ ਸੀ। ਮੈਂ ਆਪਣੇ ਕੰਮ ਤੇ ਗਿਆ ਸੀ, ਇਹ ਫਾਦਰ ਸਾਹਿਬ ਮੇਰੇ ਮਦਰ ਤੇ ਮੇਰੀ ਵਾਈਫ ਮੇਰੀ ਬੇਟੀ ਸੀ, ਉਹ ਘਰ ਸੀ।
ਹੂੰ। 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 ਕਿਸ ਤਰ੍ਹਾਂ ਦੀ ਪ੍ਰਸ਼ਾਸਨ ਕੋਲੋਂ ਕਾਰਵਾਈ?
ਮੈਂ ਪ੍ਰਸ਼ਾਸਨ ਕੋਲ ਸਰ ਇਹੀ ਮੰਗ ਕਰਦਾ ਵੀ ਇਨਸਾਫ ਕੀਤਾ ਜਾਵੇ, ਗਲਤ ਨੂੰ ਗਲਤ ਕਹੋ, ਜੋ ਸਹੀ ਹੈ ਉਹਨੂੰ ਸਹੀ ਕੀਤਾ ਜਾਵੇ।
ਹੂੰ। ਹੂੰ।
ਅਸੀਂ
ਪ੍ਰਸ਼ਾਸਨ ਮੌਕੇ ਤੇ ਆਇਆ ਸੀ ਕੋਈ ਬਿਆਨ ਲਗਾ ਲੈਣ ਵਾਸਤੇ ਤੁਹਾਡੇ ਕੋਲ?
ਨਹੀਂ ਸਰ, ਮੌਕੇ ਤੇ ਕੋਈ ਪ੍ਰਸ਼ਾਸਨ ਨਹੀਂ ਆਇਆ।
ਤੇ ਹੁਣ ਜਦੋਂ ਉਹ ਤੁਸੀਂ ਇੱਥੇ ਐਡਮਿਟ ਹੈਗੇ, ਉੱਥੇ ਆਇਆ ਕੋਈ ਪੁਲਿਸ ਬਿਆਨ?
ਹਾਂਜੀ ਸਰ, ਹੁਣ ਦੋ ਦਿਨ ਬਾਅਦ ਪੁਲਿਸ ਵਾਲਾ ਆਇਆ ਸੀ ਇੱਕ ਮੁਲਾਜ਼ਮ, ਉਹਨਾਂ ਨੇ ਬਿਆਨ ਲਏ ਨੇ, ਬਾਕੀ ਹਾਂਜੀ ਪਹਿਲਾਂ ਕੋਈ ਨਹੀਂ ਆਇਆ।
ਹੂੰ। ਹੂੰ।
Bureau report, Parkh T V, Amritsar.